ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਤੁਹਾਡੇ ਲਈ ਵੀਡੀਓ ਲੈ ਕੇ ਆਏ, ਜਿਹੜੀ ਆਪਾਂ ਮਲਚਿੰਗ ਵਾਲੀ ਸਰੋਂ ਬੀਜੀ ਸੀਗੀ, ਉਹ ਅੱਜ ਆਪਾਂ ਕੱਢ ਲਈ ਆ ਸਾਰੀ ਤੇ ਇਹਨੂੰ ਤੋਲ ਕੇ ਕੀ ਇਹਦਾ ਰਿਜ਼ਲਟ ਆ, ਉਹ ਸਾਰਾ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲ ਕਰਦੇ ਆਂ। ਆਹ ਸਰੋਂ ਆ ਜੀ, ਆਹ ਦੇਖੋ ਜੀ, ਥੋੜੀ ਜਿਹੀ ਪਹਿਲਾਂ ਹਰੀ ਸੀ, ਸੋ ਹੁਣ ਇਹਨੂੰ ਧੁੱਪਾਂ ਲਵਾਈਆਂ ਦੋ ਤਿੰਨ, ਸੋ ਵਧੀਆ ਪੱਕ ਚੁੱਕੀ ਹੈ ਸਰੋਂ। ਝਾੜ ਵੀ ਕਾਫੀ ਚੰਗਾ ਲੱਗ ਰਿਹਾ ਇਹਦਾ। ਇਹ ਤਕਰੀਬਨ 2 ਕਿੱਲੇ ਸੀ ਇਹ, ਬਸ 2 ਕਿੱਲੇ ਸੀਗੇ, 2 ਕਿੱਲਿਆਂ ਥੋੜਾ ਜਿਹਾ ਘੱਟ ਸੀਗੇ, 1.75 ਕਿੱਲੇ ਸੀਗੇ।
ਆਓ ਜੀ, ਕੰਡਾ ਵੇਖੋ।
ਚਲੋ 40 ਕਿਲੋ।
40 ਕਿਲੋ ਪੂਰਾ ਮਿਣ ਕੇ ਤੁਸੀਂ ਤਾਂ ਪਾਈ ਹੋਣੇ।
ਹਾਂ, ਮਿਣੀ ਜਾਣਾ।
ਕੁਛ ਆ ਰਹੀ ਜੀ, ਕੁਛ ਇਹਨਾਂ ਨੇ ਟਰਾਲੀ 'ਚ ਸਿੱਟਤੀ ਆ। 16 ਮਣ ਤੋਲਤੀ ਆ ਹੁਣ ਤੱਕ। ਤੇ ਆ ਕਿੰਨੀ ਕੁ ਹੋਊਗੀ ਤੁਹਾਡੇ ਅੰਦਾਜ਼ੇ ਦੇ ਹਿਸਾਬ ਨਾਲ? ਹੋਊਗੀ ਇਹ ਕੋਈ 20 ਮਣ ਕਿ ਜ਼ਿਆਦਾ ਹੋਊਗੀ? 20 ਤੋਂ ਤਾਂ ਮੇਰੇ ਹਿਸਾਬ ਨਾਲ ਜ਼ਿਆਦਾ ਲੱਗਦੀ ਹੈ। ਹਾਂ, ਕੁਛ ਉਹ ਪਰੇ ਪਈ ਆ ਅਜੇ ਕੱਢਣ ਵਾਲੀ ਕੋਈ। ਹਾਂ, ਚਲੋ ਬਾਕੀ ਲੱਗ ਜੂ ਪਤਾ। ਸਾਰੀ ਤੋਲ ਕੇ ਜੀ ਤਕਰੀਬਨ ਇਹ 45 ਮਣ ਹੋ ਗਈ ਆ, 45.5 ਮਣ। ਜੇਕਰ ਆਪਾਂ ਗੱਲ ਕਰੀਏ ਤਾਂ 1.75 ਕਿੱਲਿਆਂ ਚੋਂ ਇਹ 45 ਮਣ ਹੋਈ ਆ। ਸੋ ਝਾੜ ਦੀ ਜੇਕਰ ਗੱਲ ਕਰੀਏ, ਝਾੜ ਬਹੁਤ ਵਧੀਆ ਰਿਹਾ। ਮਲਚਿੰਗ ਕਰਕੇ ਜਿਹੜੀ ਬੀਜੀ ਸੀ, ਸਿਰਫ 500 ਕਿਲੋ ਬੀ, ਸੌਰੀ, 500 ਗ੍ਰਾਮ ਬੀ ਪਾਇਆ ਸੀ ਕਿੱਲੇ ਦਾ, ਤੇ ਸੁਪਰ ਸੀਡਰ ਨਾਲ ਸਾਰੀ ਪਰਾਲੀ ਵਿੱਚੇ ਮਲਚ ਕਰਕੇ ਬੀਜੀ ਸੀ। ਸੋ ਝਾੜ ਬਹੁਤ ਵਧੀਆ ਰਿਹਾ, ਕਨੋਲਾ ਸਰੋਂ ਆ ਇਹ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਨਵੀਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸੋ ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।